ਮੱਖ ਮੰਤਰੀ ਸਾਹਿਬ ਦਾ ਰੈਂਟ ਕਣਾ ਬਣ ਗਿਆ ਜੀ ਹਾਂ ਹੁਣ ਇਹ ਉਸ ਤੋਂ ਅਗਲੀ ਗੱਲ ਆ ਗਈ ਨਾ ਸੋ ਇਸ ਲਈ ਆਪਾਂ ਪਹਿਲਾਂ ਹੀ ਤੁਹਾਨੂੰ ਇਸ ਬੱਸ ਨੂੰ ਜਾਣੂ ਕਰਾਇਆ ਅਸਲ ਤੇ ਜਲੰਧਰ ਪੱਛਮੀ ਦੀ ਹੈਗੀ ਚੌਂਕ ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਚਲੋ ਵੀ ਬਿਸਤਰਾ ਮੰਜਾ ਚੱਕੋ ਚਲੋ ਜਲੰਧਰ ਪਰਿਵਾਰ ਨੂੰ ਕਹਿੰਦੇ ਆਪਾਂ ਹੁਣ ਜਲੰਧਰ ਦੇ ਡੇਰੇ ਲਾ ਲੈਣੇ ਆ ਪੱਕੇ ਰਹਿਣ ਲਾ ਜਾਣਾ ਉੱਥੇ ਕਹਿੰਦੇ ਉਹਦੇ ਨਾਲ ਦਵਾਬਾ ਵੀ ਕਵਰ ਕਰਾਂਗੇ ਉਹਦੇ ਨਾਲ ਮਾਜਾ ਵੀ ਕਵਰ ਕਰਾਂਗੇ ਜਲੰਧਰ ਦੇ ਕੈਂਟ ਖੇਤਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਿਰਾਏ ਤੇ ਮਕਾਨ ਲੈਣ ਜਾ ਰਹੇ ਨੇ ਕਹਿੰਦੇ ਦੋ ਤਿੰਨ ਮਕਾਨ ਦੇਖ ਲੇ ਇੱਕ ਦਾ ਫਾਈਨਲ ਵੀ ਸ਼ਰਤ ਕਰ ਲਿਆ ਜਲੰਧਰ ਕੈਂਟ ਕਾਂਗਰਸ ਦੇ ਐਮ ਐਲ ਏ ਪ੍ਰਗਟ ਸਿੰਘ ਹੋਰਾਂ ਦਾ ਹਲਕਾ ਤੇ ਉੱਥੋਂ ਬੈਠ ਕੇ ਕਹਿੰਦੇ ਜਲੰਧਰ ਪੱਛਮੀ ਦੀ ਚੋਣ ਦੇਖਣੀ ਆ ਜਲੰਧਰ ਦੇ ਖੇਤਰ ਦੇ ਵਿੱਚ ਵਿਧਾਨ ਸਭਾ ਚੋਣ ਦੇ ਹਵਾਲੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਲੰਧਰ ਰੈਣ ਦਾ ਪੱਕਾ ਇਰਾਦਾ ਕਰ ਲਿਆ ਜੀ ਕਹਿੰਦੇ ਕਿਰਾਏ ਦਾ ਘਰ ਲਿਆ ਤੇ ਉਸ ਕਿਰਾਏ ਦੇ ਘਰ ਚ ਰਹਿਣਗੇ ਕਿਉਂਕਿ ਜਲੰਧਰ ਪੱਛਮੀ ਦੀ ਉਪ ਚੋਣ ਹੈ ਚੋਣ ਦੇ ਲਈ ਅੱਜ ਤੋਂ 14 ਤਰੀਕ ਤੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ 21 ਜੂਨ ਤੱਕ ਨਾਮਜ਼ਦਗੀਆਂ ਚੱਲਣੀਆਂ ਅਜੇ ਤੱਕ ਉਮੀਦਵਾਰ ਨਹੀਂ ਐਲਾਨੇ ਆ ਹੋ ਸਕਦਾ ਹੈ ਕਿ ਇਸ ਮਾਮਲੇ ਚ ਆਮ ਆਦਮੀ ਪਾਰਟੀ ਦੀ ਉਹ ਪਹਿਲ ਸਾਹਮਣੇ ਆ ਜਾਵੇ ਭਗਤ ਚੁੰਨੀ ਲਾਲ ਹੋਰਾਂ ਦਾ ਪਰਿਵਾਰ ਟਿਕਟ ਦੇ ਲਈ ਪ੍ਰਮੁੱਖ ਦਾਵੇਦਾਰਾਂ ਚ ਸ਼ਾਮਲ ਹੈ ਭਗਤ ਚੁੰਨੀ ਲਾਲ ਹੋਰੀ ਭਾਜਪਾ ਦੇ ਹਵਾਲੇ ਨਾਲ ਮੰਤਰੀ ਤੱਕ ਵੀ ਰਹੇ ਨੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਦੇ ਵਿੱਚ ਸੋ ਦਾਵੇਦਾਰ ਨੇ ਜੀ ਹੈਨਾ ਸੋ ਇਸ ਲਈ ਕਹਿੰਦੇ ਕਿ ਹੁਣ ਦੇਖਣ ਵਾਲੀ ਗੱਲ ਹੋਊਗੀ ਕੀ ਉਹਨਾਂ ਨੂੰ ਟਿਕਟ ਮਿਲਦੀ ਹੈ ਕਿ ਨਹੀਂ ਕਹਿੰਦੇ ਜੀ ਕਿ ਭਗਤ ਚੁੰਨੀ ਲਾਲ ਹੋਰਾਂ ਦੇ ਮੁੰਡੇ ਨੇ ਜਿਹੜੇ ਹੈਨਾ ਉਹ ਇੱਥੇ ਦਾਵੇਦਾਰ ਨੇ ਮਹਿੰਦਰ ਭਗਤ ਥੋਰੀ ਸੋ ਭਗਤ ਚੁੰਨੀ ਲਾਲ ਹੋਰ ਜੀ ਤਾਂ ਖੁਦ ਭਾਜਪਾ ਦੇ ਸਾਬਕਾ ਮੰਤਰੀਆਂ ਚ ਗਿਣੇ ਜਾਂਦੇ ਰਹੇ ਨੇ ਪਰ ਅੱਜ ਕੱਲ ਇੱਧਰ ਹਲਕਾ ਇੰਚਾਰਜ ਨੇ ਤੇ ਉੱਥੇ ਉਹਨਾਂ ਦਾ ਮੁੰਡਾ ਮਹਿੰਦਰ ਭਗਤ ਪ੍ਰਮੁੱਖ ਦਾਵੇਦਾਰਾ ਕਹਿੰਦੇ ਤੇ ਉਹਨਾਂ ਨੂੰ ਕਹਿੰਦੇ ਜੀ ਦਿੱਖਤ ਮਿਲ ਸਕਦੀ ਹੈ ਜਦੋਂ ਕਿ ਐ ਨਹੀਂਗਾ ਇਹਨਾਂ ਦੇ ਯੋਜਨਾ ਕਮੇਟੀ ਦੇ ਜਿਹੜੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਹਨ ਅਮਰਤਪਾਲ ਸਿੰਘ ਉਹ ਵੀ ਚਰਚਾ 'ਚ ਨਹੀਂ ਸੋ ਕੁਝ ਹੋਰ ਟੀਟਰ ਵੀ ਆਮ ਆਦਮੀ ਪਾਰਟੀ ਦੇ ਚਰਚਾ 'ਚ ਨਹੀਂ ਜਿਲੰਦਰ ਪਛਮੀ ਰਾਖਮੀ ਸੀਟ ਹੈ ਇਸ ਹਵਾਲੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਹੁਣ ਆਮ ਆਦਮੀ ਪਾਰਟੀ ਦੇ ਗਰਾਫ ਨੂੰ ਉੱਪਰ ਚੱਕਣ ਦੇ ਹਵਾਲੇ ਨਾਲ ਪੱਕੇ ਰਾ ਦੇ ਨਾਲ ਤੈਅ ਕਰ ਲਿਆ ਕਿ ਆਪਾਂ ਹੁਣ ਆ ਮਿਸ਼ਨ ਨੂੰ ਫੇਲ ਹੋਣ ਦੇਣਾ 13 0 ਵਾਲਾ ਮਿਸ਼ਨ ਤਾਂ ਫੇਲ ਹੋ ਗਿਆ ਹੁਣ ਜਿਮਨੀ ਚੌਂਣ 'ਚ ਜਾਣਾ ਪੰਜ ਜਿਮਨੀ ਚੌਂਣਾ ਨੇ ਜਿਨ੍ਹਾਂ 'ਚੋਂ ਪਹਿਲੀ ਆ ਗਈ ਚਾਰ ਜੇ ਹੋਰ ਪਈਆਂ ਨੇ ਕਿਸ ਤਰੀ ਇਸ ਜਿਮਨੀ ਚੋਣ ਨੂੰ ਜਿੱਤਣ ਦੇ ਲਈ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੈਅ ਕੀਤਾ ਕਿ ਲਾਓ ਵਿਜਲੰਦਰ ਡੇਰੇ ਸੋ ਪਤਾ ਲੱਗ ਰਿਹਾ ਜੀ ਕਿ ਭਗਵੰਤ ਮਾਨ ਹੋਰਾਂ ਨੇ ਤਿਆਰੀਆਂ ਕਰ ਲਈਆਂ ਨੇ ਮਕਾਨ ਉੱਥੇ ਦੇਖ ਲਿਆ ਗਿਆ ਕਿਰਾਏ ਦੇ ਮਕਾਨ 'ਚ ਰਹਿਣਗੇ ਤੇ ਇਸ ਕਿਰਾਏ ਦੇ ਮਕਾਨ 'ਚ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਵੀ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਹੋਰੀ ਵੀ ਤੇ ਹੋਰ ਪਰਿਵਾਰਕ ਜੀ ਵੀ ਮਾਤਾ ਹੋਰਾਂ ਦਾ ਵੀ ਆਉਣਾ ਜਾਣਾ ਉਹ ਤੋਂ ਬਿਨਾ ਫਿਰ ਅਫਸਰ ਅਧਿਕਾਰੀ ਸਾਰਾ ਕੁਝ ਉਹ ਕਹਿੰਦੇ ਕਿ ਬਕਾਇਦਾ ਇਹ ਸਿਰਫ ਚੋਣਾਂ ਤੱਕ ਨਹੀਂ ਹੋਊਗਾ ਬਕਾਇਦਾ ਤੌਰ ਤੇ ਮੇਰਾ ਹੁਣ ਇੱਥੇ ਟਿਕਾਣਾ ਬਣੂਗਾ ਇਹ ਜਿਹੇ ਟਿਕਾਣੇ ਕਹਿੰਦੇ ਪੰਜਾਬ ਛੋੜ ਥਾਂ ਮਤੇ ਹੀ ਬਣ ਸਕਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਕਹਿੰਦੇ ਕਿ ਮੈਂ 1 ਮਹੀਨੇ ਲਈ ਉਹ ਨਹੀਂ ਇੱਥੇ ਆ ਰਿਹਾ ਮੈਂ ਹੁਣ ਪੱਕੀਆਂ ਤੌਰ ਤੇ ਇੱਥੇ ਆ ਰਿਹਾ ਹਾਂ 2027 ਦੀਆਂ ਵਿਧਾਨ ਸਭਾ ਚੋਣਾਂ ਤੱਕ ਇੱਥੇ ਹੀ ਰਹੂੰਗਾ ਤੇ ਉਹ ਕਹਿੰਦੇ ਕਿ ਹਫਤੇ 'ਚ 3 ਦਿਨ ਇੱਥੇ ਹੀ ਮਿਲਿਆ ਕਰੂੰਗਾ ਤੇ ਜਿਨ੍ਹਾਂ ਦੇ ਕੰਮ ਕਰਨੇ ਸਿੱਧੇ ਆ ਕੇ ਮੈਨੂੰ ਮਿਲ ਫੜਦੇ ਨੇ ਸੋ ਇਸ ਲਈ ਜਲੰਧਰ ਪੱਛਮੀ ਸੀਟ ਆਮ ਆਦਮੀ ਪਾਰਟੀ ਲਈ ਕਿੰਨੀ ਅਹਿਮ ਹੋ ਗਈ ਆ ਕਿੰਨੀ ਨੱਕ ਦਾ ਸਵਾਲ ਬਣ ਗਈ ਆ ਉਹਦਾ ਇੱਕ ਸਪਸ਼ਟ ਉਦਾਹਰਨ ਤੇ ਦੂਹੇ ਪਾਸੇ ਇਹ ਵੀ ਆ ਕਿ ਸਰਕਾਰ ਤੁਹਾਡੇ ਦਰਵਾਜ਼ੇ ਇਹ ਪ੍ਰੋਗਰਾਮ ਨੂੰ ਕਹਿੰਦੇ ਜੀ ਵਧਾਉਣ ਦੀ ਸ਼ੁਰੂਆਤ ਅਸੀਂ ਜਲੰਧਰ ਤੋਂ ਕਰ ਰਹੇ ਹਾਂ ਬੈਸਮੇਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਅਰਵਿੰਦ ਕੇਜਰੀਵਾਲ ਹੋਰੀ ਜਲੰਧਰ ਚ ਵੀ ਜਾਂ ਪੰਜਾਬ ਦੇ ਹੋਰ ਥਾਵਾਂ ਤੇ ਵੀ ਨਾਮੀ ગ્રામੀ ਹੋਟਲਾਂ ਚ ਆ ਕੇ ਰੁਕਦੇ ਰਹੇ ਨੇ ਕੇਜਰੀਵਾਲ ਦੇ ਦਾ ਖਾਸ ਕਰਕੇ ਬਿਲਾਲਾ ਕਸਬਾਣ ਵੀ ਪਿਆ ਸੀ ਸ਼ੁਰੂ ਦੇ ਵਿੱਚੇ ਹਾਂ ਤੇ ਪਰਦੀਆਂ ਰੋਟੀਆਂ ਦੇ ਬਿਲਾ ਦੇ بڑا ਮਸਲਾ ਬਣ ਗਿਆ ਸੀ ਸੋ ਇਸ ਲਈ ਉਹ ਹੋਟਲਾਂ ਚ ਰਹਿਣ ਵਾਲੀ ਆਦਤ ਛੱਡ ਕੇ ਹੁਣ ਕਿਰਾਏ ਦੇ ਘਰ ਲੈ ਕੇ ਪੂਰਾ ਟਿਕਾਣਾ ਬਣਾ ਕੇ ਰਹਿਣ ਦੀ ਪਹਿਲ ਕਦਮੀ ਨਾਲ ਲੋਕਾਂ ਨਾਲ ਰਾਬਤਾ ਕਰਨ ਦੇ حوالے ਨਾਲ ਇੱਕ ਨਵੀਂ ਪਹਿਲ ਕਦਮੀ ਹੈ ਸੋ ਇੱਕ ਪਾਸੇ ਲਾਲਜੀ ਆਪਣਾ ਕੁਲਦੀਪ ਧਾਲੀ ਵਾਲੋ ਨੇ ਸਵਾਲ ਖੜੇ ਕਰ ਰਹੀ ਸੀ ਕਿ ਭਾਈ ਡਰਾਮੇਬਾਜ਼ੀ ਛੱਡਣੀ ਪਊਗੀ ਹੈਨਾ ਸਿੱਧਾ ਲੋਕਾਂ ਨਾਲ ਰਾਬਤਾ ਕੀ ਇਹ ਇਹ ਡਰਾਮੇਬਾਜ਼ੀ ਦਾ ਅਗਲਾ ਪੜਾ ਜਾਂ ਸੱਚਮੁੱਚ ਲੋਕਾਂ ਨਾਲ ਰਾਬਤੇ ਦਾ ਇੱਕ ਪੜਾ ਸੋ ਇਸ ਲਈ ਇਹ ਆਉਣ ਵਾਲਾ ਸਮਾਂ ਦੱਸੂਗਾ ਪਰ ਮੁੱਖ ਕੋਂਟਰੀਪੋਂ ਗਾਂਤਮਨ ਹੋਰੀ ਜਲੰਧਰ ਚ ਕਿਰਾਏ ਦੇ ਖਰਚ ਰਹਿੰਦੇ ਤੁਹਾਨੂੰ ਨਜ਼ਰ ਆਉਣਗੇ